ਬਟਾਲਾ ਕਾਦੀਆਂ ਰੋਡ ਤੇ ਇੱਕ ਗੰਦੇ ਨਾਲੇ ਵਿੱਚ ਨੌਜਵਾਨ ਦੀ ਲਾਸ਼ ਮਿਲਣ ਕਣ ਇਲਾਕੇ ਵਿੱਚ ਸੰਸਨੀ ਫੈਲ ਗਈ। ਸਥਾਨਕ ਪੁਲਿਸ ਨੂੰ ਦੁਪਹਿਰ 12 ਵਜੇ ਸੂਚਨਾ ਮਿਲੀ ਕਿ ਇੱਕ ਨੌਜਵਾਨ ਦੀ ਲਾਸ਼ ਰਜਾਈ ਵਿੱਚ ਲਪੇਟ ਕੇ ਗੰਦੇ ਨਾਲੇ ਵਿੱਚ ਪਈ ਹੋਈ ਹੈ। ਜਿਸ ਤੇ ਪੁਲਿਸ ਤੁਰੰਤ ਹਰਕਤ ਵਿੱਚ ਆ ਗਈ। ਗੰਦੇ ਨਾਲੇ ਵਿੱਚ ਨੌਜਵਾਨ ਦੀ ਲਾਸ਼ ਬਾਹਰ ਕੱਢੀ। ਲਾਸ਼ ਦੀ ਸਨਖਤ ਸਾਹਿਲ ਉਮਰ 24 ਸਾਲ ਪੁੱਤਰ ਜੀਤਾ ਵਾਸੀ ਬਾਲਮੀਕੀ ਮੁਹੱਲਾ ਕਾਦੀਆਂ ਵਿੱਚ ਹੋਈ। ਮ੍ਰਿਤਕ ਦੀ ਮਾਪ ਪੰਮੀ ਨੇ ਦੱਸਿਆ ਕਿ ਉਸਦੇ ਪੁੱਤਰ ਨੂੰ ਉਸਦੇ ਦੋ ਦੋਸਤ ਕੱਲ ਦੁਪਹਿਰ 1 ਵਜੇ ਆਪਣੇ ਨਾਲ ਲੈ ਗਏ ਸਨ ਕੱਲ ਜਦੋਂ ਉਹ ਦੇਰ ਰਾਤ ਵਾਪਸ ਨਹੀਂ ਆਇਆ ਤਾਂ ਉਸਦੀ ਭਾਲ ਆਪਣੇ ਤੌਰ ਤੇ ਸ਼ੁਰੂ ਕਰ ਦਿੱਤੀ ਪਰ ਸਾਹਿਲ ਦਾ ਕੁਝ ਪਤਾ ਨਹੀਂ ਲੱਗਿਆ ਅੱਜ ਉਹਨਾਂ ਨੂੰ ਸੂਚਨਾ ਮਿਲੀ ਕਿ ਉਸਦੇ ਪੁੱਤਰ ਦੀ ਲਾਸ਼ ਸ਼ੈਲਰ ਦੇ ਨੇੜੇ ਪਿੰਤੇ ਗੰਦੇ ਨਾਲੇ ਤੋਂ ਬਰਾਮਦ ਹੋਈ ਹੈ ਜਿਸ ਤੇ ਮ੍ਰਿਤਕ ਦੇ ਪਿਤਾ ਜੀਤਾ ਅਤੇ ਮਾਂ ਪੰਮੀ ਤੁਰੰਤ ਮੌਕੇ ਤੇ ਪਹੁੰਚ ਗਏ ਲਾਸ਼ ਦੇ ਚਿਹਰੇ ਤੇ ਸੱਟਾਂ ਲਗੀਆਂ ਸਨ ਅਤੇ ਨੱਕ ਤੋਂ ਖੂਨ ਨਿਕਲਿਆ ਸੀ ਸਥਾਨਕ ਐਸਐਚਓ ਬਲਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਲਾਸ਼ ਕਾਬਜ਼ੇ ਵਿੱਚ ਲੈ ਲਿਆ ਹੈ ਅਤੇ ਇਸ ਨੂੰ ਪੋਸਟਮਾਰਟਮ ਲਈ ਪਟਾਲਾ ਭੇਜਿਆ ਜਾ ਰਿਹਾ ਹੈ ਪਟਾਲਾ ਤੋਂ ਲਾਪਰ ਸਿੰਘ ਖੁਸ਼ੀਪੁਰ ਦੀ ਰਿਪੋਰਟ ਕਰੋ ਕੱਲ ਦਾ ਕਿਹਾ 1.5 ਵਜੇ ਦਾ ਠੀਕ ਹੈ ਗਿਆ ਪਤਾ ਨਹੀਂ ਮੈਨੂੰ ਮੈਂ ਤੇ ਕੰਮ ਤੇ ਗਈ ਤੂੰ ਵੀ ਇੱਕ ਤੂ ਦੇ ਵਸਾ ਨਹੀਂ ਕਾਂਦੀ ਮੈਂ ਵਸਾ ਨਹੀਂ ਕਾਂਦੀ ਮੈਨੂੰ ਨਹੀਂ ਪਤਾ ਇਹਨਾਂ ਨੇ ਪਤਾ ਕਿੱਥੇ ਚਲ ਗਿਆ ਨਾਲ ਤਿੰਨ ਜਨੇ ਮੁੰਡੇ ਉਹਦੇ ਨਾਲ ਆਪ ਤਾਂ ਹੋਇਆ ਕਿ ਤੇ ਉਹਦਾ ਨਹੀਂ ਪਤਾ ਮੈਨੂੰ ਕਿੱਥੇ ਛੱਡ ਆਇਆ ਕਿਹੜੇ ਇਹਨਾਂ ਨੇ ਪਤਾ ਕਿੱਥੇ ਛੱਡ ਆਇਆ ਨਾਲ ਸੂਮੀ ਤੇ ਨਾਲ ਕੁੱਟਾਈ ਮੈਂ ਇਹਨਾਂ ਨੂੰ ਰਾਤ ਦੀ ਕਹਿ ਨਹੀਂ ਮੇਰਾ ਮੁੰਡਾ ਲੱਭ ਕੇ ਲਿਆ ਦੋ ਮੇਰਾ ਮੁੰਡਾ ਲੱਭ ਕੇ ਲਿਆ ਦੋ ਜੀਤਾ ਮੇਰਾ ਨਾਂ ਸੌਹੀ ਲੇਦਾ ਨਾ ਫੇਰ ਕੱਲ ਦਾ 3 ਵਜੇ ਦਾ ਗਿਆ ਕਰੋ ਖੜਿਆ ਕਿੱਲੇ ਕਿੱਲੇ ਉਹਨਾਂ ਦਾ ਲਾਕਡਾਊਨ ਖੜਿਆ ਨੂੰ ਨਹੀਂ ਨਾ ਪਤਾ ਕਿੰਨੇ ਖੜਿਆ ਇਹਨੂੰ ਕਿੰਨੇ ਵਜੇ ਦਾ ਗਿਆ ਕਰ ਇਹ 2-3 ਵਜੇ ਦਾ ਗਿਆ ਕਰੋ ਰਾਤ ਕਰ ਰਾਤ ਘਰ ਨਹੀਂ ਆਇਆ ਸਾਰੇ ਕੀ ਪੁੱਛਿਆ ਨਹੀਂ ਸਾਰੇ ਬਾਕੀ ਬਾਕੀ ਆਈ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛੇ ਆ ਕਿਉਂਕਿ ਅੱਜ ਬਾਅਦ ਚ ਰਿਪੋਰਟ ਤੱਦ ਕਰਨੀ ਹੈ ਵੀ 24 ਘੰਟੇ ਦੇ ਅੰਦਰ ਅੰਦਰ ਕਰ ਦਿੰਨੇ ਆ ਜੇ ਕਰੋ ਖੜਿਆ ਦੱਸ ਮੈਨੂੰ ਕਿੱਥੇ ਖੜਿਆ ਖੜਿਆ ਕਰੋ ਤਾਂ ਸਭ ਪੁੱਛੋ ਕਿੱਥੋਂ ਮਿਲਿਆ ਘਰੋਂ ਤੇ ਕਿੰਨੇ ਭੱਜੇ ਆ ਕਿੱਧਰੋਂ ਫਰੋਜਾ ਤੇ ਉਹ ਸਮਿਤੀ ਤੇ ਇਹ ਇਤਰਾ ਸਮਾਨ ਲੈ ਕੇ ਤਿੰਨੇ ਭਾਜੇ ਉਸ ਤੋਂ ਬਾਅਦ ਉਹ ਨਹੀਂ ਵਾਪਸ ਆਇਆ ਜੀ ਇੱਕ ਰਿਕਵੈਸਟ ਹੈ ਇਹ ਇੱਥੋਂ ਹੀਾਨੂੰ ਮਿਲਿਆ ਮੈਂ ਇਹ ਕੰਮ ਤੋਂ ਆਇਆ ਹੁਣ ਮੈਨੂੰ ਦੱਸਿਆ ਕਿਵੇਂ ਤੇ ਉੱਥੇ ਲਾਸ਼ ਕੇ ਦੀ ਪਈ ਆਣ ਕੇ ਵੇਖ ਲੋ ਜੀ ਇੱਕ ਸਾਹਿਲ ਪੁੱਤਰ ਜੀਤਾ ਵਾਸੀ ਬਾਦਮਿਕ ਮਹੱਲਾ ਜੀ ਡੈੱਡ ਬੋਡੀ ਮਿਲੀ ਹੈ ਕਿ ਸਾਨੂੰ ਮੇਰੋੜਾ ਆਪਣੇ ਦੁਰਗਾ ਲਾਗੇ ਇਹ ਇਰੇ ਹੀ ਮੌਕੇ ਤੇ ਪਹੁੰਚੇ ਆ ਤੇ ਹਾਲਾਤ ਦੇਖ ਕੇ ਜੋ ਵੀ ਇਹਦਾ ਬੰਦ ਕਾਰਵਾਈ ਕਰਾਂਗੇ ਦੇਖ ਰਹੇ ਆ ਜਰਾ ਪੋਸਟਮਾਰਡ ਕੁਰਾਮਾਂ ਕੀ ਪਤਾ ਲੱਗੇਗਾ ਕਿ ਹਾਲਾਤ ਐ ਜਿਹੜੇ ਇਹ ਮਾਤ ਹੋਈ ਹੈ ਅਜੇ ਕੁਝ ਨਹੀਂ ਅਜੇ ਤਾਂ ਐਡੀਸ਼ਨਲ ਜੇ ਆਈਆਂ ਤਾਂ ਸਮੇਂ ਦੇਖ ਕੇ ਜੋ ਵੀ ਬਣਦੀ ਹੋ ਕਾਰਵਾਈ ਕਰਾਂਗੇ